ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, ਰਿਜ਼ਲਟਸ ਰੈਗੂਲਰ ਆ ਰਹੇ ਆ, ਕੰਟੀਨਿਊਸਲੀ ਚੰਗੇ ਕੇਸਸ ਦੇ ਰਿਜ਼ਲਟ ਆ ਰਹੇ ਆ। ਪਹਿਲੀ ਚੀਜ਼, ਪ੍ਰੋਫਾਈਲ ਦੇ ਵਿੱਚ ਦਮ ਹੋਣਾ ਜ਼ਰੂਰੀ ਆ। ਦੂਸਰੀ ਚੀਜ਼, ਤੁਹਾਡੇ ਏਜੰਟ ਨੂੰ ਪਤਾ ਹੋਣਾ ਚਾਹੀਦਾ ਫਾਈਲ ਪ੍ਰੈਜ਼ੈਂਟ ਕਿੱਦਾਂ ਹੋਣੀ ਹੈ। ਸੋ ਜਿਹਦਾ ਜਿਹਦੇ ਵੀ ਇਸ ਵਕਤ Candidates ਆਪਦੀਆਂ ਰਿਫਿਊਜ਼ਲਸ ਫੇਸ ਕਰ ਰਹੇ ਆ, ਪਲੀਜ਼ ਇੱਕ ਵਾਰੀ ਸਾਡੇ ਨਾਲ ਕੰਸਲਟ ਜ਼ਰੂਰ ਕਰਿਓ, ਕੋਸ਼ਿਸ਼ ਕਰਿਓ ਸਾਨੂੰ ਵਿਜ਼ਿਟ ਕਰਨ ਦੀ। ਮੈਨੂੰ ਮਿਲ ਲਓ, ਭੁਪਿੰਦਰ ਸਿੰਘ ਗਿੱਲ ਨੂੰ ਮਿਲ ਲਓ, ਆਪਦਾ ਕੇਸ ਇੱਕ ਵਾਰੀ ਡਿਸਕਸ ਕਰੋ। ਜੇ ਸਾਨੂੰ ਲੱਗੂਗਾ ਤਾਂ ਅਸੀਂ ਹਾਈ ਕਮਿਸ਼ਨ ਆਫ canada ਨੂੰ ਕਵਾਂਗੇ ਕਿ ਤੁਹਾਡਾ ਕੇਸ ਰੀਕਨਸੀਡਰ ਕੀਤਾ ਜਾਵੇ ਤੇ ਕੋਸ਼ਿਸ਼ ਹੋਊਗੀ ਕਿ ਰੀਕਨਸੀਡਰ ਕਰਵਾ ਕੇ ਤੁਹਾਨੂੰ ਵੀਜ਼ਾ ਦਵਾ ਦਿੱਤਾ ਜਾਵੇ, ਜਿਵੇਂ ਗੁਰਦੀਪ ਕੌਰ ਨਾਲ ਹੋਇਆ। ਗੁਰਦੀਪ ਕੌਰ ਦਾ ਕੇਸ ਪਹਿਲਾਂ ਰਿਫਿਊਜ਼ ਹੋ ਗਿਆ ਸੀ ਦੋਸਤੋ। ਇਹਨਾਂ ਨੇ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਅਪਲਾਈ ਕੀਤਾ ਸੀ, ਵਿਜ਼ਿਟਰ ਵੀਜ਼ਾ। ਇਹਨਾਂ ਦਾ ਕੇਸ ਰਿਫਿਊਜ਼ ਹੋਇਆ ਤਾਂ ਅਸੀਂ ਰੀਕਨਸੀਡਰੇਸ਼ਨ ਪਾਈ ਹਾਈ ਕਮਿਸ਼ਨ ਆਫ canada ਨੂੰ ਤੇ ਮਾਰਚ ਛੱਬੀ ਨੂੰ ਇਹਨਾਂ ਦੀ ਪਾਸਪੋਰਟ ਰਿਕੁਐਸਟ ਸਾਡੇ ਕੋਲੇ ਆ ਚੁੱਕੀ ਆ। ਅਗਲਾ ਕੇਸ ਆ ਜੀ ਜਿਹੜਾ ਤਿੰਨ ਫੈਬਰੂਅਰੀ ਨੂੰ ਅਸੀਂ ਅਪਲਾਈ ਕੀਤਾ ਸੀਗਾ ਸੌਰਵ ਦਾ। ਸੌਰਵ ਦਾ ਓਪਨ ਵਰਕ ਪਰਮਿਟ ਸੀ। ਇਹਦੀ ਮੈਡੀਕਲ ਦੀ ਰਿਕੁਐਸਟ ਸਾਨੂੰ ਅੱਜ ਮਿਲ ਗਈ ਆ। It means ਇਹਨਾਂ ਦੇ ਮੈਡੀਕਲ ਤੋਂ ਬਾਅਦ ਜੇ ਪ੍ਰਮਾਤਮਾ ਦੀ ਕਿਰਪਾ ਨਾਲ ਮੈਡੀਕਲ ਕਲੀਅਰ ਹੁੰਦਾ ਤਾਂ ਇਹਨਾਂ ਦਾ ਵੀਜ਼ਾ ਡਨ ਆ। Last but not the least, Rajat Kumar, ਇਹਨਾਂ ਦਾ ਮੈਡੀਕਲ ਅਠਾਰਾਂ ਮਾਰਚ ਨੂੰ ਹੋਇਆ ਸੀ। ਅੱਜ ਪਾਸਪੋਰਟ ਰਿਕੁਐਸਟ ਸਾਨੂੰ ਹਾਈ ਕਮਿਸ਼ਨ ਆਫ canada ਨੇ ਭੇਜਤੀ ਆ ਕਿ ਇਹਨਾਂ ਦਾ ਪਾਸਪੋਰਟ ਭੇਜ ਦਿਓ ਸਟੈਂਪਿੰਗ ਵਾਸਤੇ। ਕੰਟੀਨਿਊਅਸਲੀ ਵੀਜ਼ਾਸ ਆ ਰਹੇ ਆ ਸਾਡੇ। ਬਸ ਕੋਸ਼ਿਸ਼ ਇਹ ਕਰੋ ਕਿ ਜਦੋਂ ਵੀ ਕੇਸ ਅਪਲਾਈ ਕਰਨਾ ਤਾਂ ਪਹਿਲਾਂ ਦੋ ਚਾਰ ਜਾਣਿਆਂ ਤੋਂ ਸਲਾਹ ਜ਼ਰੂਰ ਲੈ ਲਓ। ਇੱਕੋ ਜਗ੍ਹਾ ਤੇ ਰੁਕ ਜਾਣਾ ਦੋ ਚਾਰ ਗੱਲਾਂ ਨੂੰ ਧਿਆਨ 'ਚ ਰੱਖ ਕੇ ਹੀ। ਬਾਕੀ ਖਾਸ ਕਰਕੇ ਉਹ ਏਜੰਟ ਜਿਹੜੇ ਮੈਨੂੰ ਰੈਗੂਲਰ ਕਾਲ ਕਰਕੇ ਪੁੱਛ ਰਹੇ ਆ ਕਿ ਜੀ ਸਾਡੇ ਕੋਲੇ ਸਾਡੀ ਫਰਮ ਆਰਸੀਆਈਸੀ ਰਜਿਸਟਰਡ ਨਹੀਂ ਗੀ, ਸਾਡੇ ਅਸੀਂ ਕਿਵੇਂ ਫਾਈਲ ਨੂੰ ਲੌਜ ਕਰੀਏ, ਤਾਂ ਮੈਂ ਤੁਹਾਨੂੰ ਦੱਸਣਾ ਕਿ ਦੋਸਤੋ, ਹੁਣ ਇਹ ਤੁਹਾਡੀ ਮਰਜ਼ੀ ਆ। ਜੇ ਤਾਂ ਤੁਸੀਂ ਆਰਸੀਆਈਸੀ ਤੋਂ ਹੀ ਫਾਈਲ ਆਪਦੀ ਲੌਜ ਕਰਾਉਣੀ ਹੈ ਏਪੀਆਰ, ਜਿਵੇਂ ਹੁਣ ਸਾਡੀ ਕੰਪਨੀ ਆਰਸੀਆਈਸੀ ਰਜਿਸਟਰਡ ਆ, ਸਾਡੇ ਕੰਪਨੀ ਦੇ ਵਿੱਚ ਦੋ member of R C I C files lodge ਕਰਦੇ ਨੇ। ਤੁਸੀਂ ਸਾਡੇ ਥਰੂ ਕੰਟੈਕਟ ਕਰਕੇ ਸਾਡੇ ਥਰੂ ਫਾਈਲਸ ਲੌਜਮੈਂਟ ਕਰਵਾ ਸਕਦੇ ਹੋ, ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ। ਬਟ ਜੇ ਜੀਸੀਕੀ ਤੇ ਲਾਉਣਾ ਤਾਂ ਜਿਵੇਂ ਪਿੱਛੇ ਜੇ ਹਾਈ ਕਮਿਸ਼ਨ ਆਫ canada ਨੇ ਕੁਝ ਕਦਮ ਇਹ ਜਿਹੇ ਚੱਕੇ ਸੀਗੇ ਜਿਹਦੇ ਵਿੱਚ ਉਹਨਾਂ ਨੇ ਪੀਐਫਐਲਸ ਇਸ਼ੂ ਕੀਤੀਆਂ ਸੀ, ਤਾਂ ਉਸ ਉਹ ਕੁਝ ਕੁ ਦਿਨ ਸੀ ਜਿਹਦੇ ਦੌਰਾਨ ਆਈਆਂ, ਹਫਤਾ ਡੇਢ ਹਫਤਾ, ਪਰ ਉਸ ਤੋਂ ਬਾਅਦ ਕੰਟੀਨਿਊਸਲੀ ਜੀਸੀਕੀ ਦੇ ਉੱਤੇ ਵੀਜ਼ਾਸ ਲੋਕਾਂ ਨੂੰ ਮਿਲ ਰਹੇ ਨੇ, ਰਿਫਿਊਜ਼ਲਸ ਵੀ ਮਿਲ ਰਹੀਆਂ ਨੇ। ਹਾਈ ਕਮਿਸ਼ਨ ਆਫ canada ਨੇ ਕੋਈ ਬਹੁਤਾ ਜ਼ਿਆਦਾ ਉੱਤੇ ਤਵੱਜੋ ਦਿੱਤੀ ਨਹੀਂ, ਦੇਣੀ ਬਣਦੀ ਵੀ ਨਹੀਂ ਸੀ। ਮੈਂ ਕਿਉਂ? ਕਿਉਂਕਿ ਜੇ ਹੁਣ ਮੇਰੇ ਕੋਲੇ ਆਰਸੀਆਈਸੀ ਦਾ ਲਾਇਸੈਂਸ ਹੈਗਾ ਸਾਡੀ ਕੰਪਨੀ ਕੋਲੇ, ਤਾਂ ਮੈਂ ਲੋਕਾਂ ਨੂੰ ਇਹ ਕਹਿ ਦਿਆਂ ਕਿ ਤੁਹਾਡੇ ਸਾਰਿਆਂ ਦੇ ਤਾਂ ਕੰਮ ਬੰਦ ਹੋ ਜਾਣ, ਸਿਰਫ ਮੇਰਾ ਹੀ ਗੱਲ ਚੱਲੇ, ਇਹ ਪੋਸੀਬਲ ਨਹੀਂ ਹੋ ਸਕਦਾ। ਕਿਉਂਕਿ canada ਦੇ ਵਿੱਚ ਜੇ ਆਪਾਂ ਧਿਆਨ ਦਿੱਤਾ ਜਾਵੇ ਤਾਂ ਤਕਰੀਬਨ ਤਕਰੀਬਨ ਇੱਕ ਸੌ ਵੀਹ ਕੰਟਰੀਜ਼ ਤੋਂ ਲੋਕ ਜਾਂਦੇ ਨੇ। ਇੰਨੀਆਂ ਕੰਟਰੀਜ਼ ਦੇ ਵਿੱਚ ਆਰਸੀਆਈਸੀ ਮੈਂਬਰਸ ਬੈਠ ਕੇ ਕੰਮ ਤਾਂ ਨਹੀਂ ਕਰ ਪਾਉਣਗੇ, ਕਿਉਂਕਿ ਆਰਸੀਆਈਸੀ ਦੀ ਪਹਿਲੀ ਰਿਕੁਆਇਰਮੈਂਟ ਇਹ ਹੈ ਕਿ ਤੁਹਾਡਾ ਜਿਹੜਾ ਲਾਇਸੈਂਸ ਹੋਲਡਰ ਆ ਉਹ canada ਦਾ ਪਰਮਾਨੈਂਟ ਰੈਜ਼ੀਡੈਂਟ ਹੋਣਾ ਚਾਹੀਦਾ।
ਇਸ ਲਈ ਜਿਵੇਂ ਫਾਈਲਸ ਇਹਨਾਂ ਨੇ ਉੱਥੋਂ ਦੇ ਲੋਕਲ ਏਜੰਟਸ ਨੇ ਜਿਹੜੀਆਂ ਲੌਜ ਕਰਨੀਆਂ ਨੇ, ਉਹ ਜੀਸੀਕੀ ਥਰੂ ਹੀ ਲੌਜ ਹੋਣਗੀਆਂ। ਸੋ ਕਈ ਵਾਰੀ ਕੁਝ ਇਹੋ ਜਿਹਾ ਕੰਪਲਿਕੇਸ਼ਨਸ ਆ ਜਾਂਦੀਆਂ ਨੇ, ਪਰ ਜੇ ਤੁਸੀਂ ਸਾਡੀ ਹੈਲਪ ਕਿਤੇ ਵੀ ਲੋੜ ਆ, ਅਸੀਂ ਤੁਹਾਨੂੰ ਹੈਲਪ ਕਰਾਂਗੇ। ਸਾਡਾ ਇੱਧਰ ਲੋੜ ਆ, GD Immigration Canada 'ਚ ਲੋੜ ਆ, ਸਾਡੇ ਆਰਸੀਆਈਸੀ ਮੈਂਬਰਸ ਦੀ ਟੀਮ ਚੌਵੀ ਸੱਤ ਹੈਲਪ ਲਈ ਰੈਡੀ ਰਹਿੰਦੀ ਆ। ਸੋ ਮੇਰੀ ਬੇਨਤੀ ਬਸ ਇਹੀ ਹੈ ਕਿ ਜਦੋਂ ਵੀ ਆਪਦਾ ਕੇਸ ਅਪਲਾਈ ਕਰਨਾ ਹੁੰਦਾ ਤਾਂ ਤੁਸੀਂ ਜ਼ਰੂਰ ਇਸ ਚੀਜ਼ ਦਾ ਧਿਆਨ ਦਿਆ ਕਰੋ ਕਿ ਤੁਹਾਡੀ ਫਾਈਲ ਨੂੰ ਹਾਈ ਕਮਿਸ਼ਨ ਆਫ canada ਤੱਕ ਪਹੁੰਚਦੀ ਕੌਣ ਕਰ ਰਿਹਾ, ਕਿਉਂਕਿ ਉਹਦੇ ਤੇ ਪਚਾਨਵੇਂ ਪਰਸੈਂਟ ਵੀਜ਼ਾ ਖੜਾ ਹੁੰਦਾ ਤੁਹਾਡਾ, ਕਿਉਂਕਿ ਤੁਸੀਂ ਪ੍ਰੈਜੈਂਟੇਸ਼ਨ ਪਰੋਸ ਕੀ ਰਹੇ ਹੋ। ਜਦੋਂ ਪਰੋਸ ਹੀ ਮਾੜੀ ਚੀਜ਼ ਦਿੱਤੀ, ਫਿਰ ਵੀਜ਼ਾ ਕਾਹਦਾ ਹੋਣਾ ਹੁੰਦਾ? ਸੋ ਦੋਸਤੋ, ਜਦੋਂ ਵੀ ਕੇਸ ਅਪਲਾਈ ਕਰਨਾ ਹੁੰਦਾ, ਇੱਕ ਵਾਰੀ ਕਾਉਂਸਲਿੰਗ ਲਈ ਜ਼ਰੂਰ ਆਇਆ ਕਰੋ, ਫਿਰ ਉਸ ਤੋਂ ਬਾਅਦ ਡਿਸਾਈਡ ਕਰਿਆ ਕਰੋ ਕਿੱਥੇ ਜਾ ਕੇ ਕੇਸ ਲਾਉਣਾ। Thank you very much.